ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੋਰ ਸਾਰੇ ਠੀਕ ਠਾਕ ਆ ਸਾਰੇ ਭੈਣ ਭਰਾ? YouTube ਵੱਲੋਂ ਬਹੁਤ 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 ਧੰਨਵਾਦ ਆ, ਕੋਟ ਕੋਟ ਧੰਨਵਾਦ ਆ ਜੀ YouTube ਦਾ, ਜਿਨ੍ਹਾਂ ਨੇ ਸਾਨੂੰ ਬੜੀ ਸਿੱਖਿਆ ਦਿੱਤੀ, ਬੜਾ ਦਿਮਾਗ ਖੋਲ੍ਹਿਆ ਸਾਨੂੰ। ਜੋ ਵੀ ਹੁਣ ਕੋਈ ਮੁਸ਼ਕਲ ਨਹੀਂ ਆਉਂਦੀ, ਅਸੀਂ ਤਹਿ ਦਿਲੋਂ ਧੰਨਵਾਦ ਆ YouTube ਦੇ, YouTube family ਦੇ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ? ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹੈ। ਅੱਜ ਥੋੜ੍ਹਾ ਜਿਹਾ ਅਸੀਂ ਘਰੇ ਕੰਮ ਕਰਨ ਦੀ ਸਕੀਮ ਬਣਾਉਂਦੇ ਸੀਗੇ, ਕਿਉਂ ਦੀਵਾਲੀ ਦੇ ਤਿਉਹਾਰ ਹੈਗੇ ਹੁਣ ਅੱਜ ਸਾਫ਼ ਸਫਾਈ ਦੇ ਵਾਸਤੇ, ਅਤੇ ਸਾਡੀ ਗੁੜੀਆ ਨੂੰ ਅਸੀਂ ਕਿਹਾ ਵੀ ਪੁੱਤ ਕਰਾ ਕੇ ਜਾ ਕੰਮ ਇਹ, ਅਤੇ ਉਹ ਕਹਿੰਦੀ ਠੀਕ ਹੈ। ਅਤੇ ਅੱਜ ਉਹ ਵਿਚਾਰੀ ਦਾ ਕੰਮ ਪੈ ਗਿਆ ਕਰਕੇ ਕੱਲ੍ਹ ਨੂੰ ਆਊਗੀ, ਕੰਮ ਸਾਡੇ ਨਾਲ ਉਹ ਸਾਫ਼ ਸਫਾਈ ਘਰੇ ਵਿਹੜੇ ਦਾ ਕਰਾਉਣਗੇ। ਅਤੇ ਹੁਣ ਵੀਰੋ ਅੱਜ ਕੱਲ੍ਹ ਜਿਹੜਾ ਮਾੜੇ ਬੰਦੇ 'ਤੇ ਤਾਂ ਕੋਈ ਆਖੇ ਵੀ ਨਹੀਂ ਲੱਗਦਾ, ਸਹੀ ਗੱਲ ਆ। ਜੇ ਆਪਾਂ ਅਸੀਂ ਪੈਸੇ ਵੀ ਦਿੰਦੇ ਹਾਂ, ਪੱਲਿਓਂ ਪੈਸੇ ਵੀ ਦਿੰਦੇ ਵੀ ਭਾਈ ਆਪਦਾ ਸਾਡਾ ਕੰਮ ਕਰਕੇ ਜ਼ਰੂਰ ਜਾਓ, ਪੈਸੇ ਲੈ ਲਓ, ਪੈਸੇ ਦਿੱਤਿਆਂ ਵੀ ਕੰਮ ਨਾ ਹੋਵੇ ਤਾਂ ਬੜਾ ਦੁੱਖ ਹੁੰਦਾ। ਸੋ ਇਸ ਤਰ੍ਹਾਂ ਕਰਕੇ ਸਾਰੇ ਹੀ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਾਇਆ, ਬੜੀ ਸਪੋਰਟ ਕੀਤੀ ਜ਼ਿੰਦਗੀ ਜਿੰਦਾਬਾਦ ਚੈਨਲ ਨੂੰ ਅਤੇ ਗੁਰਪ੍ਰੀਤ ਸਿੰਘ ਬਰਾੜ ਨੂੰ। ਬਹੁਤ ਬਹੁਤ ਤੁਹਾਡਾ ਕੋਟ ਕੋਟ ਧੰਨਵਾਦ ਆ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੁਹਾਡਾ। ਵੇਖੋ ਵੀਰੋ, ਜੇ ਕਿਸੇ ਨੂੰ ਕੋਈ ਤਕਲੀਫ ਆ ਜਾਂ ਦੁੱਖ ਆ, ਜੇ ਆਪਾਂ ਕਿਸੇ ਭੈਣ ਭਾਈ ਨਾਲ ਗੱਲਬਾਤ ਕਰਾਂਗੇ ਉਹ ਫੇਰ ਹੀ ਨਜਿੱਠਿਆ ਜਾਊਗਾ, ਠੀਕ ਹੈ ਨਾ। ਜੇ ਆਪਾਂ ਅਗਲੇ ਨੂੰ ਕਹਾਂਗੇ ਨਹੀਂ ਇੱਦਾਂ ਨਹੀਂ, ਆਏਂ ਨਹੀਂ, ਜੋ ਨਹੀਂ, ਅਸੀਂ ਕਿਸੇ ਨੂੰ ਬੋਲਣਾ ਨਹੀਂ, ਨਾ ਕਿਸੇ ਨੂੰ ਬੁਲਾਉਣਾ, ਨਾ ਕਿਸੇ ਦੇ ਭੈਣ ਭਾਈ ਦੇ ਕੋਈ ਸੱਗ ਰਲਣਾ ਨਾ, ਉਹ ਗੱਲ ਨਹੀਂ ਬਣਦੀ ਹੁੰਦੀ। ਸੋ ਹੁਣ ਕਈ ਚੀਜ਼ਾਂ ਰਲ ਜਾਂਦੀਆਂ। ਜੇ ਹੁਣ ਅਸੀਂ ਕਿਸੇ ਭੈਣ ਭਰਾ ਤੋਂ ਮਦਦ ਲੈਣੀ ਹੈ, ਹੈ ਨਾ, ਜਾਂ ਕਿਸੇ ਭੈਣ ਭਰਾ ਨੂੰ ਕਹਿਣਾ ਯਾਰ ਸਾਡੀ ਹੈਲਪ ਕਰ, ਇੱਥੇ ਘਰੇ ਆ ਕੇ ਸਾਡਾ ਆਹ ਕੰਮ ਹੈ। ਬਾਕੀ ਇਹ ਗੱਲ ਨਹੀਂ ਵੀ ਨਹੀਂ ਕਰਦੇ, ਕਰਦੇ ਜ਼ਰੂਰ ਹੈ।
ਠੀਕ ਹੈ ਜੀ, ਜੇ ਭੱਜੇ ਆਉਂਦੇ ਆ, ਪਰ ਸਾਡਾ ਵੀ ਜਿਹੜਾ ਫਰਜ਼ ਬਣਦਾ ਜਿੰਨੇ ਕੁ ਜੋਗਰੇ ਹੈਗੇ ਆਪਾਂ ਅਗਲੇ ਦੇ ਭੈਣ ਭਾਈ ਦੇ ਨਾਲ ਆਪਣਾ ਖੜ੍ਹਨ ਦਾ, ਹੈ ਨਾ। ਹੋਰ ਇਹ ਤੋਂ ਉੱਤੇ ਤਾਂ ਕੋਈ ਬੰਦਾ ਨਾ ਕੋਈ ਲੈ ਕਿਸੇ ਤੋਂ ਖਾਣ ਆਉਂਦਾ, ਨਾ ਕੋਈ ਖਵਾ ਸਕਦਾ। ਕਿਉਂ ਇਸ ਸਮੇਂ 'ਚ ਮਹਿੰਗਾਈ ਬਹੁਤ ਜ਼ਿਆਦਾ। ਜਿਹੜੇ ਭੈਣ ਭਰਾ ਸੱਜਣ ਮਿੱਤਰ ਆਉਂਦੇ ਆ, ਜਿਹੜਾ ਦਿਲੋਂ ਚਾਹ ਕੇ ਆਵੇ ਉਹਨੂੰ ਤਾਂ ਜਿਹੜਾ ਕੁਛ ਮਰਜ਼ੀ ਖਾਵੇ ਪੀਵੇ ਰੱਜ ਕੇ ਜਾਊਗਾ। ਜੇਕਰ ਜਿਹੜਾ ਭੈਣ ਭਰਾ ਇੱਕ ਹੁੰਦਾ ਉਹ ਨਖਰੇ ਹੀ ਕਰੀ ਜਾਣੇ ਉਹਨੇ, ਆਹ ਦਾਲ 'ਚ ਨੂਣ ਘੱਟ ਆ, ਮਿਰਚ ਘੱਟ ਆ, ਇਹ ਆ ਉਹ ਆ। ਉਹਨਾਂ ਨੂੰ ਅਗਲਾ ਪਹਿਲਾਂ ਹੀ ਨਹੀਂ, ਥੋੜ੍ਹਾ ਜਿਹਾ ਪਹਿਲਾਂ ਹੀ ਸੇਵਾ 'ਚੋਂ ਹੀ ਬਾਹਰ ਰੱਖਦਾ ਵੀ ਇਹ ਜਿਹੜਾ ਕਿ ਗੁਰੂ ਘਰ ਦਾ ਇੱਕ ਪ੍ਰਸ਼ਾਦਾ ਹੁੰਦਾ ਇਹ, ਜਦੋਂ ਆਪਾਂ ਕਿਸੇ ਨੂੰ ਰੋਟੀ ਪਾਣੀ ਛਕਾਉਣਾ ਹੋਵੇ ਨਾ, ਅਤੇ ਜੇ ਬੰਦਾ ਉਹਦੇ 'ਤੇ ਅੰਤੂ ਪਰੰਤੂ ਕਰੀ ਚੱਲੇ ਫਿਰ ਉਹਨੂੰ ਛਕਾਉਣ ਦਾ ਕੋਈ ਫਾਇਦਾ ਨਹੀਂ, ਉਹਨੂੰ ਕਹੇ ਬਾਈ ਜਿੱਥੇ ਮਰਜ਼ੀ ਛਕ। ਇਹ ਚੀਜ਼ ਦਾ ਦੁੱਖ ਬਹੁਤ ਆਉਂਦਾ ਵੀ ਜਦੋਂ ਕਈ ਵਾਰੀ ਇੱਕ ਤਾਂ ਬੰਦਾ ਆਪਦਾ ਆਰਥਿਕ ਪੱਖੋਂ ਕਮਜ਼ੋਰ ਹੁੰਦਾ, ਇੱਕ ਦੂਜੇ ਪਾਸੇ ਆਪਾਂ ਨੂੰ ਅਗਲੇ ਨੂੰ ਕਹਿਣਾ ਨਹੀਂ ਯਾਰ ਤੇਰੇ ਤਾਂ ਆਹ ਟੈਂਟ ਤੂੰ ਆਹ ਨਹੀਂ ਲਿਆਉਣਾ ਸੀ, ਤੂੰ ਫਲਾਨਾ ਟੈਂਟ ਆਏਂ ਕਰਨਾ ਸੀ, ਤੂੰ ਫਲਾਨਾ ਆਏਂ ਕਰਨਾ ਸੀ। ਇੱਕ ਤਾਂ ਅਗਲਾ ਆਪਦਾ ਟਾਈਮ ਪੂਰਾ ਮਸਾਂ ਕਰਦਾ, ਇੱਕ ਜਾ ਕੇ ਕਹਿ ਦਿੰਦਾ ਯਾਰ ਤੇਰੇ ਤਾਂ ਹਲਵਾਈ ਨਹੀਂ ਚੰਗੇ, ਤੇਰੇ ਵੇਟਰ ਨਹੀਂ ਚੰਗੇ, ਤੇਰੇ ਗੱਡੀਆਂ ਕੁਛ ਨਹੀਂ ਗੀਆਂ, ਤੇਰੀਆਂ ਗੱਡੀਆਂ ਪੁਰਾਣੀਆਂ, ਤੂੰ ਆ ਬਾਕੀ ਆ ਵੇਖੋ ਕੋਈ ਲੀੜਾ ਲੱਤਾ ਚਾਰੀ ਨਗੋਚ ਜਾਣੀ ਕਿ ਕਿਸੇ ਚੋਂ ਕੱਢਣੀ ਕੱਢਣੀ, ਚਾਹੇ ਬੰਦੇ ਨੂੰ ਤਾਂ ਚੱਲ ਅਗਲਾ ਕੱਢ ਦਿੰਦਾ, ਅਗਲਾ ਉਹਦਾ ਜਵਾਬ ਦੇ ਦਿੰਦਾ ਮੁੜ ਕੇ। ਹੁਣ ਘਰ ਦੇ ਬੰਦੇ ਨੂੰ ਕੀ ਪਤਾ ਹੁੰਦਾ ਵੀ ਕੀ ਕੁਛ ਚੱਲੀ ਜਾਂਦਾ ਕੀ ਨਹੀਂ। ਹੁਣ ਤੇ ਜਿਹੜੇ ਭੈਣ ਭਰਾ ਹੁੰਦੇ ਰਿਸ਼ਤੇਦਾਰ ਦੇ ਵਿੱਚੋਂ ਕੁਛ ਆਪਦੇ ਸਰੀਕੇ ਦੇ ਵਿੱਚੋਂ ਹੈ ਨਾ, ਉਹਨਾਂ ਨੂੰ ਕਹਿ ਦਿੰਦਾ ਲੈ ਵੀ ਤੁਸੀਂ ਜ਼ਿੰਮੇਵਾਰੀ ਤੁਸੀਂ ਸਾਂਭਣੀ ਆ, ਬਾਕੀ ਤੁਸੀਂ ਰੋਟੀ ਪਾਣੀ ਵੱਲੋਂ ਤੁਸੀਂ ਆਪ ਹੀ ਕਰਨਾ ਸਾਰਾ, ਮੈਨੂੰ ਕਹਿਣ ਦੀ ਲੋੜ ਨਾ ਪਵੇ ਵੀ ਜਾਂ ਪ੍ਰਸ਼ਾਦਾ ਛਕ ਲਓ, ਚਾਹ ਪੀ ਲਓ, ਹੈ ਨਾ, ਜੋ ਕੁਛ ਆ ਤੁਹਾਡੇ ਸਾਹਮਣੇ ਹੈ, ਤੁਸੀਂ ਛਕਣਾ ਵੀ ਹੈ ਅਤੇ ਆਪਾਂ ਜੋ ਕੋਈ ਆਪਦੇ ਪ੍ਰਾਹੁਣਾ ਸਰੋਣਾ ਆਇਆ ਕੋਈ ਉਹਨੂੰ ਅਟੈਂਡ ਵੀ ਕਰਨਾ ਹੈ ਨਾ। ਅਤੇ ਜੇ ਆਪਾਂ ਉਹਨੂੰ ਸੋਚੀ ਜਾਈਏ ਯਾਰ ਆਪਾਂ ਫਲਾਨੇ ਦੇ ਸਿਰ 'ਤੇ ਗੱਲ, ਫਲਾਨਾ ਰਿਸ਼ਤੇਦਾਰ ਖਾ ਗਿਆ ਖਾ ਗਿਆ, ਨਹੀਂ ਖਾ ਗਿਆ ਨਾ, ਉਹ ਉਹ 'ਚ ਵੀ ਬੰਦਾ ਬਹੁਤ ਹਜੇ ਥੱਲੇ ਤੁਰਿਆ ਹੁੰਦਾ। ਬੰਦਾ ਤਾਂ ਉਹਦੇ ਕੋਲ ਜਾ ਕੇ ਮੂਹਰੋਂ ਬਾਂਹ ਫੜ ਕੇ ਕਹਿੰਦਾ ਬਾਈ ਆ ਜਾ ਇੱਧਰ, ਮੈਂ ਪ੍ਰਸ਼ਾਦਾ ਪਾਣੀ ਛਕੇ ਤੋਂ ਬਗੈਰ ਨਹੀਂ ਮੈਂ ਜਾਣ ਦੇਣਾ ਅਤੇ ਤੁਸੀਂ ਚਲੇ ਜਾਓ। ਹੁਣ ਜਿਹੜੇ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਾਂ ਤਾਂ ਬੰਦਾ ਜ਼ਿੰਮੇਵਾਰੀ ਪੂਰੀ ਨਿਭਾਵੇ, ਨਹੀਂ ਬੰਦੇ ਨੂੰ ਅਗਲੇ ਨੂੰ ਜਵਾਬ ਦੇ ਦਿਓ, ਉਹਦੇ ਨਾਲ ਦੀ ਕੋਈ ਗੱਲ ਨਹੀਂ ਹੁੰਦੀ, ਕੋਈ ਰੀਸ ਗੁੱਸਾ ਨਹੀਂ ਹੁੰਦਾ, ਗਿਲਾ ਨਹੀਂ ਹੁੰਦਾ। ਹੁਣ ਇੱਕ ਪਾਸੇ ਤਾਂ ਹੁਣ ਧੀ ਦਾ ਕਾਰਜ ਹੁੰਦਾ, ਇੱਕ ਪਾਸੇ ਨੰਦਾਂ ਦੀ ਤਿਆਰੀ ਹੁੰਦੀ ਹੈ, ਇੱਕ ਪਾਸੇ ਉਹ ਭਰਾ ਖਿੱਚੀ ਫਿਰਦੇ ਯਾਰ ਆਹ ਚਾਹੀਦਾ ਆਹ ਚਾਹੀਦਾ। ਜਦੋਂ ਬੰਦਾ ਇੱਕ ਮੇਨ ਨੂੰ ਕਹਿੰਦਾ ਵੀ ਆਹ ਸਮਾਨ ਇੱਥੇ ਪਿਆ, ਤੂੰ ਇਹਦਾ ਤੂੰ ਅਟੈਂਡ ਕਰਨਾ ਬਸ, ਮੈਂ ਤੇਰੇ ਲਈ ਨਹੀਂ ਆਉਣਾ, ਮੇਰੇ ਵੱਲੋਂ ਤੂੰ ਡੋਲਦੀ, ਮੇਰੇ ਵੱਲੋਂ ਵਿਗਾੜਦੀ, ਮੇਰਾ ਕੰਮ ਸਵਾਰਿਆ ਹੋਣਾ ਚਾਹੀਦਾ, ਮੈਨੂੰ ਇੱਕ ਪਰਸੈਂਟ ਦਾ ਵੀ ਲਾਂਭਾ ਨਹੀਂ ਹੋਣਾ ਚਾਹੀਦਾ।
ਅਸੀਂ ਕੀ ਕਰਦੇ? ਚੱਲ ਅਸੀਂ ਕੀ ਕਰ, ਵਿੱਚੋਂ ਖਾਈ ਜਾਂਦੇ, ਵਿੱਚੋਂ ਸਿੱਟੀ ਜਾਂਦੇ, ਵਿੱਚ ਨਿੰਦੀ ਜਾਂਦੇ, ਵਿੱਚ ਸਲਾਹੀ ਜਾਂਦੇ, ਅਤੇ ਉਹਦਾ ਫਿਰ ਫਾਇਦਾ ਵੀ ਕੀ ਹੋਇਆ ਜਾਣ ਦਾ? ਜੇ ਸਵਾਰ ਨਹੀਂ ਨਾ ਸਕਦੇ ਤਾਂ ਵਿਗਾੜੋ ਨਾ, ਫਿਰ ਚੁੱਪ ਕਰਕੇ ਬਹਿ ਜਾਓ ਸਾਈਡ 'ਤੇ ਹੋ ਕੇ। ਲੈ ਵੀ ਭਰਾ ਸਿੱਖਾ, ਸਾਨੂੰ ਤਾਂ ਅਸੀਂ ਸਿਰਫ ਜਿਹੜਾ ਕੰਮ ਆਉਂਦਾ, ਜਾਂ ਸਾਨੂੰ ਕੋਈ ਸਬਜ਼ੀ ਕੱਟਣੀ ਆਉਂਦੀ ਆ, ਜਾਂ ਭਾਂਡੇ ਮਾਂਜਣੇ ਆਉਂਦੇ ਆ, ਜਾਂ ਕੋਈ ਬਰਤਨ ਇੱਧਰ ਉੱਧਰ ਕਰਨਾ ਹੁੰਦਾ, ਜਾਂ ਕੋਈ ਹਲਵਾਈ ਕੋਲ ਜ਼ਿੰਮੇਵਾਰੀ ਹੁੰਦੀ ਆ ਨਾ, ਉਹ ਜਿਹਾ ਬੰਦਾ ਤਾਂ ਚੱਲ ਕਰ ਸਕਦੇ ਆ। ਜਿਹੜੀ ਤੇਰੀ ਇਹ ਜ਼ਿੰਮੇਵਾਰੀ, ਇਹ ਜ਼ਿੰਮੇਵਾਰੀ ਕੁਛ ਭਾਰੀ ਲੱਗਦੀ ਹੈ ਵੀ ਆਪਾਂ ਇਹ ਕਰ ਨਹੀਂ ਸਕਦੇ, ਵੀ ਜੇ ਤੇਰਾ ਰਿਸ਼ਤੇਦਾਰ ਕੋਈ ਅਟੈਂਡ ਕਰਨਾ ਹੈ ਨਾ, ਅਤੇ ਉਹ ਜੇ ਤੇਰੇ ਘਰ ਦਾ ਮੈਂਬਰ ਪਰਿਵਾਰ ਕੀ ਕਰ ਸਕਦਾ? ਅਸੀਂ ਨਹੀਂ ਕਰ ਸਕਦੇ। ਕਿਉਂ ਅਸੀਂ ਉਹ ਨਹੀਂ ਕਰ ਸਕਦੇ? ਅਸੀਂ ਜਾਣ ਪਛਾਣ ਨਹੀਂ ਹੋਈ ਉਹਨਾਂ ਨਾਲ। ਬਾਕੀ ਅਸੀਂ ਜਿਹੜੇ ਕੰਮ ਆ ਧੰਦਾ, ਉਹ ਅਸੀਂ ਤੁਹਾਡੇ ਚੌਂਤੇ ਚੁੱਲ੍ਹੇ ਤੋਂ ਪਿੱਛੇ ਪਿੱਛੇ ਅਸੀਂ ਕਰ ਸਕਦੇ। ਦੂਸਰਾ ਕੰਮ ਆ ਜਿਹੜਾ ਉਹ ਤੇਰੇ ਸਕੀਰੀ ਵਾਲੇ ਦਾ ਨਿਬੰਧ ਰਹਿ ਗਿਆ। ਅਸੀਂ ਚਲੋ ਇਹ ਜ਼ਿੰਮੇਵਾਰੀ ਸਾਰਿਆਂ ਨੂੰ ਦੇ ਹੀ ਦਿੰਦੇ ਦਿਲੋਂ ਖੁਸ਼ ਹੋ ਕੇ ਵੀ ਚੱਲ ਭਾਈ ਤੁਸੀਂ ਕਰਨਾ, ਤੁਹਾਡੀ ਜ਼ਿੰਮੇਵਾਰੀ। ਤੁਸੀਂ ਜਦੋਂ ਵੀ ਆਪਦਾ ਖਾਣਾ ਪੀਣਾ ਤੁਸੀਂ ਗੁਰੇਜ਼ ਨਹੀਂ ਕਰਨਾ, ਇਹ ਨਾ ਕਹੋ ਵੀ ਫਲਾਨੇ ਨੂੰ ਪੁੱਛ ਕੇ ਆਉਣੇ, ਫਲਾਨੇ ਨੂੰ ਫੇਰ ਹੀ ਖਾਵਾਂਗੇ। ਨਾ, ਜੋ ਕੁਛ ਹੈ ਤੁਹਾਡੇ ਕੋਲ ਹੀ ਹੈ, ਤੁਸੀਂ ਇਹਦਾ ਹੱਲ ਤੁਸੀਂ ਕਰਨਾ। ਅਤੇ ਜੇ ਮੰਨ ਲਓ ਵੀ ਆਪਾਂ ਕਹਿ ਤਾ ਯਾਰ ਉਹ ਫਲਾਨੇ ਨੂੰ ਸੱਦ ਲਿਆ, ਫਲਾਨੇ ਨੂੰ, ਢੀਕੜੇ ਨੂੰ, ਉਹਨੇ ਉਹਨੇ ਵਿਗਾੜਤਾ, ਉਹਨੇ ਵਿਗਾੜਤਾ, ਮੈਂ ਯਾਰ ਮਿੰਟ ਕੁ ਮੈਨੂੰ ਫੋਨ ਆ ਗਿਆ, ਮੈਂ ਉਹਨੂੰ ਮੈਂ ਆਪਦੀ ਜਗ੍ਹਾ 'ਤੇ ਉਹਨੂੰ ਬਿਠਾ ਗਿਆ, ਹੁਣ ਮੈਨੂੰ ਇਹ ਥੋੜ੍ਹਾ ਪਤਾ ਸੀ ਵੀ ਉਹ ਨੁਕਸਾਨ ਕਰੂਗਾ। ਇਹ 'ਚ ਵੀ ਨੁਕਸਾਨ ਮੰਨਿਆ ਜਾਂਦਾ ਬੰਦਾ, ਇਹ 'ਚ ਵੀ ਕੱਟਿਆ ਜਾਂਦਾ। ਹੁਣ ਜੇ ਬੈਠੇ ਐ ਭਾਵੇਂ ਕੁਛ ਵੀ ਟਾਈਮ ਸਾਰੀ ਦਿਹਾੜੀ ਲੱਗ ਜੇ, ਘੰਟਾ ਲੱਗ ਜੇ, ਦੋ ਲੱਗ ਜੇ, ਜੇ ਬੰਦੇ ਨੇ ਉੱਠਣਾ ਤਾਂ ਉਹਨਾਂ ਦੇ ਘਰ ਦੇ ਮੋਢੀ ਮੈਂਬਰ ਨੂੰ ਲਿਆ ਕੇ ਉੱਠ। ਅਤੇ ਇਸ ਤਰ੍ਹਾਂ ਕਰਕੇ ਬਈ ਭੈਣਾਂ ਭਰਾਵਾਂ ਨੂੰ ਇਹ ਚਾਹੀਦਾ ਵੀ ਜਿਵੇਂ ਹੁਣ ਆਪਾਂ ਕਿ ਬੰਦ ਕਰਤੀ, ਬੰਦ ਕਰਤੀ। ਅਤੇ ਇਸ ਤਰ੍ਹਾਂ ਕਰਕੇ ਵੀ ਸਾਰੇ ਭੈਣ ਭਰਾਵਾਂ ਨੂੰ ਆਪਾਂ ਨੂੰ ਇਹ ਚਾਹੀਦਾ ਹੁੰਦਾ ਵੀ ਜੇ ਵੀਰੋ ਆਪਾਂ ਨੂੰ ਕੋਈ ਜ਼ਿੰਮੇਵਾਰੀ ਦੇ ਕੇ ਜਾਂਦਾ, ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜੇ ਕੋਈ ਮੁਸ਼ਕਿਲ ਆਉਂਦੀ ਹੈ ਜਾਂ ਘਰ ਪ੍ਰਤੀ ਕੋਈ ਘਰ ਵਾਲੇ ਤੱਕ ਕੰਮ ਹੁੰਦਾ ਤਾਂ ਆਪਾਂ ਉਹ ਵੀ ਕਰ ਦਿੰਦੇ ਹਾਂ, ਠੀਕ ਹੈ ਕਿ ਨਾ? ਬਾਕੀ ਘਰ ਦੇ ਨੂੰ ਜਦੋਂ ਵੀ ਕੋਈ ਵੀ ਭੈਣ ਭਰਾ ਆਪਾਂ ਨੂੰ ਕੋਈ ਸ਼ਗਨ ਵਿਹਾਰ 'ਤੇ ਕਿਸੇ ਵੀ ਪ੍ਰੋਗਰਾਮ 'ਤੇ ਸੱਦਦਾ, ਸਾਡਾ ਹੱਕ ਬਣਦਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ। ਅੱਜ ਦਿਨ ਇਹਦੇ 'ਤੇ ਆ, ਕੱਲ੍ਹ ਨੂੰ ਦਿਨ ਸਾਡੇ 'ਤੇ ਆ, ਕੱਲ੍ਹ ਨੂੰ ਫੇਰ ਉਹ ਦੂਜੇ 'ਤੇ ਆ, ਆਏਂ ਦਿਨ ਤੁਰੇ ਆਉਣੇ, ਢਲਦੇ ਪਰਛਾਵੇਂ, ਅੱਜ ਇੱਥੇ ਛਾਂ ਅਤੇ ਕੱਲ੍ਹ ਨੂੰ ਇੱਧਰਲੇ ਪਾਸੇ ਛਾਂ ਹੋ ਜਾਣੀ। ਇਹਦਾ ਦਰਖਤ ਵੀ ਸੂਰਜ ਤੋਂ ਦੇਣਾ ਲੈਣਾ ਸੂਰਜ ਦਾ ਦਰਖਤਾਂ ਨਾਲ ਵੀ ਹੈ। ਦਰਖਤ ਵੀ ਉਹ ਤੋਂ ਸਵਾਲ ਜਵਾਬ ਕਰਦੇ ਹੈ, ਕਿਤੇ ਤਾਂ ਤੂੰ ਅੱਗ ਵਰਾਉਣਾ, ਕਿਤੇ ਤੂੰ ਸਾਨੂੰ ਪਾਲੇ ਹੀ ਮਾਰ ਦਿੰਦਾ, ਕਿਤੇ ਤੂੰ ਸਾਨੂੰ ਅਸੀਂ ਨੁੱਚੜਦੇ ਹੀ ਰਹਿੰਦੇ, ਇੰਨਾ ਸਾਨੂੰ ਪਸੀਨਾ ਆਉਂਦਾ ਵੀ ਤੂੰ ਕਾਹਤੋਂ ਸਾਡਾ ਇੰਨਾ ਲਹੂ ਪੀਂਦਾ।
ਉਹਦੇ ਨਾਲ ਵੀ ਨਾਰਾਜ਼ਗੀ ਹੋ ਜਾਂਦੀ ਹੈ। ਹੁਣ ਗੱਲ ਤਾਂ ਇੱਥੇ ਆ ਕੇ ਮੁੱਕਦੀ ਹੈ ਵੀ ਜੇ ਆਪਾਂ ਕਿਸੇ ਭੈਣ ਭਰਾ ਨੇ ਤੁਹਾਨੂੰ ਕਹਿ ਨਾ ਵੀ ਆਪਣੀ ਧੀ ਦਾ ਕਾਰਜ ਤੈਨੂੰ ਸਾਰੇ ਘਰ ਦੀ ਜ਼ਿੰਮੇਵਾਰੀ ਇੰਨੇ ਇੰਨੇ ਕੰਮਾਂ ਦੀ ਦੇ ਚੱਲੇ, ਅਤੇ ਇਹ ਚਾਹੇ ਤੂੰ ਘੰਟੇ 'ਚ ਕਰ ਲੈ ਅਤੇ ਚਾਹੇ ਦੋਵਾਂ 'ਚ ਕਰ ਲਾ। ਇਹ ਕੰਮ ਅਗਲੇ ਨੇ ਸਕੀਰੀ ਵਾਲੇ ਤੋਂ ਨਹੀਂ ਲੈਣਾ, ਬੰਦੇ ਨੇ ਤੈਥੋਂ ਲੈਣਾ ਵੀ ਜੋ ਮੇਰਾ ਸ਼ਰੀਕਾ ਵਕੀਲ ਆ ਉਹ ਸਾਰਾ ਸਮਾਨ ਸਾਂਭੂਗਾ, ਅਤੇ ਫਿਰ ਤਾਂ ਲੋੜ ਹੀ ਨਹੀਂ ਪੈਣੀ। ਹੁਣ ਕਾਹ ਤੋਂ ਘੱਟ ਗਏ, ਕਿਹੜੀ ਗੱਲੋਂ ਘਟੇ? ਇਸ ਗੱਲੋਂ ਘਟੇ, ਅੱਜ ਕੱਲ੍ਹ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ, ਸਭ ਆਪੋ ਆਪ ਹੈ। ਤੂੰ ਜੇ ਤੈਨੂੰ ਕੋਈ ਮਾੜਾ ਜਿਹਾ ਕਹਿ ਉਹ ਗਲਾਸ ਚੱਕ ਕੇ ਉੱਥੇ ਲੈ, ਮੈਂ ਗਲਾਸ ਚੱਕ ਕੇ ਰੱਖਿਆ ਵਾ ਯਾਰ, ਇਹਨਾਂ ਦੇ ਮੇਲ ਗਿਆ, ਅਗਲਾ ਕਹੂਗਾ ਗਲਾਸ ਚੱਕਦਾ ਫਿਰਦਾ। ਲੈ ਅਸੀਂ ਆਹ ਸ਼ਰਮ ਮਾਰਦੀ, ਸਾਨੂੰ ਹੋਰ ਕੋਈ ਚੱਕਰ ਨਹੀਂ, ਠੀਕ ਹੈ। ਅਸੀਂ ਇਹ ਸ਼ਰਮਾਂ ਮੰਨ ਕੇ ਇੱਕ ਦੂਜੇ ਦੇ ਭੈਣ ਭਾਈ ਦੇ ਹੱਥ ਨਹੀਂ ਵੜਾ ਸਕਦੇ, ਕਿਉਂ? ਸਾਨੂੰ ਸ਼ਰਮ ਆ ਰਹੀ ਹੈ। ਅਤੇ ਜਦੋਂ ਆਪਦੇ ਹੁੰਦਾ ਉਦੋਂ ਕਹਿੰਦੇ ਚੱਲ ਯਾਰ ਫਲਾਨੇ ਨੂੰ ਕਹਿੰਦੇ ਫਲਾਨਾ ਬੰਦਾ ਚੰਗਾ, ਜਦੋਂ ਕਹਿਣ ਜਾਂਦਾ ਫਲਾਨਾ ਸੋ ਤੂੰ ਚੰਗਾ, ਠੀਕ ਹੈ ਕਿ ਨਾ, ਤੂੰ ਆ ਤੇਰਾ ਸੁਭਾਅ ਹੀ ਬਹੁਤ ਵਧੀਆ ਯਾਰ, ਤੂੰ ਬੜਾ ਕੰਮ ਕਰਦਾ, ਜ਼ਿੰਮੇਵਾਰੀ ਬੰਦਾ। ਜ਼ਿੰਮੇਵਾਰੀ ਬਈ ਜਿਹੜੇ ਸਾਂਭਦੇ ਸਾਂਭਦੇ ਹੀ ਹੈ, ਜਿਹੜੇ ਜ਼ਿੰਮੇਵਾਰ ਬਣ ਜਾਂਦੇ ਆ ਨਾ, ਉਹ ਜ਼ਿੰਮੇਵਾਰੀ ਪੂਰੀ ਨਿਭਾ ਕੇ ਫੇਰ ਤੁਰਦੇ, ਨਹੀਂ ਨਹੀਂ ਤੁਰਦੇ ਨਹੀਂ, ਨਜਾ ਹੱਥ ਪਾਉਂਦੇ ਨਹੀਂ। ਸੋ ਇਹ ਗੱਲ ਹੈ ਵੀ ਸਾਰੇ ਜਿਹਦਾ ਵੀ ਕਾਰਜ ਹੋਵੇ ਜਾਂ ਕਿਸੇ ਮੁੰਡੇ ਦਾ, ਕੁੜੀ ਦਾ, ਠੀਕ ਹੈ ਕਿ ਨਾ, ਆਪਾਂ ਨੂੰ ਹਮ ਜਿੰਨੇ ਵੀ ਜੋਕਰੇ ਅਗਲੇ ਦਾ ਫਾਇਦਾ ਕਰੋ, ਨੁਕਸਾਨ ਨਾ ਕਰੋ, ਫਾਇਦਾ ਕਰੋ। ਜੇ ਕੋਈ ਭੈਣ ਭਾਈ ਕਿਸੇ ਬਰਤਨ 'ਚ ਜਾ ਕੇ ਪਾ ਕੇ ਲਿਜਾਂਦਾ ਜਾਂ ਉਹ ਕਿਵੇਂ ਵੀ ਕਰਦਾ, ਉਹਨੂੰ ਰੋਕੋ, ਉਹਨੂੰ ਕਿ ਨਾ ਵੀਰ ਆਏ ਨਹੀਂ, ਖਾ ਪੀ ਜੋ ਕੁਛ ਸਭ ਅਠੱਤੀ ਦੇ ਅਠੱਤੀ ਪਦਾਰਥ ਤੇਰੇ ਸਾਹਮਣੇ ਪਏ ਆ, ਜਿਹਦੇ ਤੋਂ ਮਰਜ਼ੀ ਪਲੇਟ ਭਰ ਲਾ, ਤੈਨੂੰ ਰੋਕਿਆ? ਹਾਂ, ਜਿਹੜਾ ਖਰਾਬ ਕਰੇਗਾ, ਇਹ ਖਰਾਬ ਕਰਨਾ ਨਾ ਤੇਰੇ ਕੰਮ ਆ, ਨਾ ਘਰਦਿਆਂ ਦੇ ਕੰਮ ਆ, ਨਾ ਕਿਸੇ ਦੇ ਗਾਂਹ ਦੇ ਅਗਲੇ ਦੇ ਕੰਮ ਆ। ਫਾਇਦਾ ਕੋਈ ਇਹਦੇ 'ਚ ਵੀ ਦੱਸ ਦੇ ਵੀ ਜੇ ਆਪਾਂ ਡੋਲ ਦਿਆਂਗੇ ਤਾਂ ਆਪਾਂ ਕਿੱਡੇ ਕੁ ਬਹਾਦਰ ਬਣ ਜਾਂਗੇ। ਸੋ ਇਸ ਤਰ੍ਹਾਂ ਕਰਕੇ ਇਹ ਚੀਜ਼ਾਂ ਦਾ ਆਪਾਂ ਨੂੰ ਵੇਖਣਾ ਪਊਗਾ, ਇਕੱਠੇ ਹੋਣਾ ਪਊਗਾ। ਅਗਲਾ ਜਿਹੜਾ ਸਮਾਂ ਸੀ ਮਗਰਲਾ ਜਿਹੜਾ ਲੰਘਿਆ, ਉਹੀ ਮੋੜ ਕੇ ਆਪਾਂ ਲਿਆ ਸਕਦੇ ਹਾਂ ਜੇ ਕੋਸ਼ਿਸ਼ ਕਰੀਏ ਤਾਂ। ਅਤੇ ਜੇ ਆਪਾਂ ਸਮਾਂ ਮਗਰਲੇ ਨੂੰ ਵੇਖ ਕੇ ਅਗਲੇ ਨੂੰ ਵੇਖ ਕੇ ਕਰੀਏ ਯਾਰ ਅਗਲੇ ਨਾਲੋਂ ਸਮਾਂ ਆਹ ਚੰਗਾ, ਅਗਲੇ ਨਾਲੋਂ ਸਮਾਂ ਮਾੜਾ, ਮਾੜਾ ਇਉਂ ਆ, ਕਿਉਂ ਆਖੇ ਲੱਗਣੋਂ ਹਟ ਗਏ। ਹੁਣ ਕੋਈ ਤੂੰ ਆਪਦਾ ਸੋ ਆਹੀ ਹਿਸਾਬ ਲਾ ਲਓ ਵੀ ਹਰੇਕ ਘਰੇ ਦੋ ਦੋ ਮੋਟਰਸਾਈਕਲ ਖੜ੍ਹੇ, ਤਿੰਨ ਤਿੰਨ ਖੜ੍ਹੇ ਆ। ਕੋਈ ਨੌਜਵਾਨ ਕੋਈ ਅੱਜ ਸਾਈਕਲ 'ਤੇ ਜਾਂਦਾ ਵੇਖਿਆ ਵੀ ਅੱਜ ਆਹ ਸਾਈਕਲ 'ਤੇ ਗੇੜਾ ਮਾਰਨ ਚੱਲਿਆ ਜਾਂ ਇਹਦੇ ਮਗਰ ਇਹਦੀ ਬੋਰੀ ਹੈ? ਮਤਲਬ ਹੀ ਕੋਈ ਨਹੀਂ। ਅਤੇ ਫਿਰ ਆਪਾਂ ਕਰਾਂਗੇ ਕੀ? ਇਹ ਜੇ ਇੰਨਾ ਕੁਛ ਨਹੀਂ ਕਰਨ ਜੋਗਰੇ ਤਾਂ ਫਿਰ ਆਪਾਂ ਮੁਸ਼ਕਿਲ ਆ, ਇਹ ਤਾਂ ਅਗਾਂਹ ਵੀ ਮੁਸ਼ਕਿਲ ਆ, ਪਿਛਾਂਹ ਵੀ ਮੁਸ਼ਕਿਲ ਆ। ਸੋ ਇਸ ਕਰਕੇ ਭੈਣਾਂ ਭਰਾਵਾਂ ਨਾਲ ਮੈਂ ਇਹੀ ਵਿਚਾਰ ਵਟਾਂਦਰਾ ਕੀਤਾ ਕਿ ਵੀ ਤੁਸੀਂ ਇਹ ਦੱਸੋ ਕਮੈਂਟ ਕਰਕੇ ਵੀ ਇਹ ਗੱਲਾਂ ਸਹੀ ਹੈ ਜਾਂ ਗਲਤ ਹੈ।
ਜਾਂ ਤਾਂ ਕਿਸੇ ਦੇ ਜਾਓ, ਚੱਜ ਨਾਲ ਜਾਓ, ਜੇ ਜਾਣਾ ਉਹ ਅਗਲੇ ਦਾ ਸੌ ਚੋਂ ਸੱਤਰ ਪਰਸੈਂਟ ਤਾਂ ਤੁਸੀਂ ਅੱਧੀ 'ਚ ਕਰ ਲਓ, ਚਲ ਪੰਜਾਹ ਪੰਜਾਹ ਪਰਸੈਂਟ ਤਾਂ ਕਰੋ ਨਾ। ਜੇ ਤੁਸੀਂ ਤੀਹ ਪਰਸੈਂਟ ਖਾ ਵੀ ਲਿਆ ਅਤੇ ਪੰਜਾਹ ਪਰਸੈਂਟ ਤਾਂ ਕੀਤਾ, ਵੀਹ ਤਾਂ ਫਿਰ ਵੀ ਉੱਤੇ ਹੀ ਰਹਿ ਗਿਆ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਦਾ ਆਪਾਂ ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਪਾਂ ਰਲ ਮਿਲ ਕੇ ਰਹਿਣਾ, ਗੁੱਸੇ ਗਿਲੇ ਨਹੀਂ ਕਿਸੇ ਨੇ ਹੋਣਾ, ਨਾ ਕਿਸੇ ਨੂੰ ਬਾ ਗਲਤ ਸ਼ਬਦਾਵਲੀ ਬੋਲਣੀ ਹੈ, ਨਾ ਮੂੰਹ 'ਚੋਂ ਭੈੜਾ ਸ਼ਬਦ ਨਿਕਲੇ ਕਿਤੇ ਵਾਪਸ ਨਹੀਂ ਆਉਂਦਾ। ਠੀਕ ਹੈ ਜੀ, ਸੀਸਾ ਟੁੱਟ ਜੇ ਉਹ ਨਹੀਂ ਜੁੜਦਾ, ਇਹ ਦੋਨੇ ਚੀਜ਼ਾਂ ਮਸ਼ਹੂਰ ਨੇ। ਅਤੇ ਸੋ ਇਸ ਤਰ੍ਹਾਂ ਕਰਕੇ ਆਪਾਂ ਇਹ ਗੱਲਾਂ ਨਹੀਂ ਵਰਤਣੀਆਂ, ਇਹ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਸੋ ਮੇਰੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲਿਆਂਦਾ, ਜਿਹੜੇ ਨਵੇਂ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ ਸੱਚੇ ਪਾਤਸ਼ਾਹ, ਨੌਜਵਾਨਾਂ ਨੂੰ ਤੰਦਰੁਸਤੀ ਦੇਵੇ। ਮੇਰੀਆਂ ਭੈਣਾਂ, ਬਜ਼ੁਰਗ, ਮੇਰੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਥੋੜ੍ਹਾ ਜਿਹਾ ਆਪਾਂ ਦਿਲ ਦੇ ਵਿੱਚੋਂ ਸੋਚਿਆ ਕਰੋ, ਠੀਕ ਹੈ ਨਾ, ਵੀ ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰਨਾ ਤਾਂ ਆਪਾਂ ਮੰਦਾ ਵੀ ਨਾ ਕਰੀਏ। ਜੇ ਕਿਸੇ ਰਾਹ ਦਾ ਨਹੀਂ ਪਤਾ, ਕਿਸੇ ਨੂੰ ਕੁਰਾਹੇ ਰਾਹ ਨਾ ਪਾਈਏ। ਠੀਕ ਹੈ, ਇਹਨਾਂ ਚੀਜ਼ਾਂ ਦਾ ਆਪਾਂ ਨੂੰ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਬਾਕੀ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖਿਓ, ਆਪੋ ਆਪਣੇ ਪਰਿਵਾਰ ਦਾ ਜ਼ਰੂਰ ਧਿਆਨ ਰੱਖਣਾ ਹੈ। ਠੀਕ ਹੈ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬੁਲਾਓ ਤੇ ਧੰਨਵਾਦ ਸਾਰਿਆਂ ਦਾ। ਜੇ ਕੋਈ ਮਾੜਾ ਮੋਟਾ ਮੈਨੂੰ ਊਚ ਨੀਚ ਸ਼ਬਦਾਂ 'ਚ ਕਿਹਾ ਗਿਆ ਹੋਵੇ, ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ। ਸਭ ਮੇਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਰਹਿਣ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।